ਬੋਲਦੇ ਨਹੀਂ। ਕਿਹੜੇ ਰਾਹ ਥਾਣੀ ਆਏ ਜੇ? ਸਿੱਧੇ ਸਿੱਧੇ ਆਉਂਦੇ ਨਾ ਤੇ ਕਿਤੇ ਹੋਰ ਸੌਖੇ ਆ ਜਾਣਾ ਸੀ।
ਜੋਤ, ਜੇ ਬਾਹਰੋਂ ਦੀ ਜਾਂਦੇ ਨਾ ਮੇਨ ਰੋਡ, ਤੇ ਮੁੜ ਕੇ ਸਾਨੂੰ ਵਲ ਬੜਾ ਪੈਣਾ ਸੀਗਾ। ਆ ਸਿੱਧਾ ਵਿੱਚੋਂ ਦੀ ਤੇ ਨਾਲੇ ਨਾਲ ਦੇ ਪਿੰਡ ਤੇ ਜਾਣਾ ਵਾ।
ਮੈਨੂੰ ਤੇ ਇੰਨੀ ਪਿਆਸ ਲੱਗੀ ਆ ਨਾ ਸੱਚੀ।
ਮੇਰੀ ਗੱਲ ਸੁਣ, ਥੋੜਾ ਜਿਹਾ ਹੌਸਲਾ ਰੱਖ। ਆਹ ਉਹ ਸਾਹਮਣੇ ਬੰਬੀ ਹੈਗੀ ਆ, ਉੱਥੋਂ ਪਾਣੀ ਪੀਨੇ ਆ ਤੇ ਘੜੀ ਸਾਹ ਲੈਨੇ, ਫੇਰ ਅੱਗੇ ਚੱਲ ਜਾਂਗੇ।
ਵੇਖ ਲਓ।
ਹੈਂ, ਮਾੜਾ ਜਿਹਾ ਪੈਂਡਾ ਕੱਢ, ਅੱਗੇ ਕਿਸੇ ਨੇ ਘਰ ਦੀ ਦੱਸ ਪਾਈ ਆ, ਉੱਥੋਂ ਸਾਨੂੰ ਘਰ ਮਿਲ ਜਾਣਾ ਵਾ ਰਹਿਣ ਨੂੰ।
ਵੇਖ ਲਓ ਕਿੱਦਾਂ।
ਇੱਥੋਂ ਪਾਣੀ ਤੇ ਪੀ ਪਹਿਲਾਂ। ਲੈ ਮੈਨੂੰ ਫੜਾ ਦੇ। ਹਾਂ। ਮੇਰੀ ਗੱਲ ਸੁਣ, ਇੱਥੋਂ ਲਾਗੇ ਹੀ ਆ, ਨਾਲ ਦਾ ਪਿੰਡ ਵਾ, ਉੱਥੇ ਆਪਾਂ ਜਾਣਾ ਵਾ। ਬਹੁਤਾ ਪੈਂਡਾ ਤੇ ਲੰਘ ਹੀ ਆਏ ਆ, ਆ ਸਾਹਮਣੇ ਦਿਖਣ ਡਿਆ ਵਾ ਤੇ ਝੱਟ ਪਹੁੰਚ ਜਾਣਾ ਵਾ।
ਮੈਂ ਤੇ ਕਹਿੰਨੀ ਆ ਦੁਪਹਿਰਾਂ ਇੱਥੇ ਹੀ ਕੱਢ ਲਈਏ, ਬੜੀ ਗਰਮੀ ਲੱਗਣ ਡਈ ਆ।
ਇੱਥੇ ਰੁਕਣਾ ਵਾ?
ਘੜੀ ਕੁ ਰੁਕ ਜਾਂਦੇ ਆ, ਸ਼ਾਮੀ ਜੇ ਚੱਲ ਜਾਂਗੇ, ਅਸੀਂ ਝੱਟ ਪਹੁੰਚ ਜਾਣਾ ਵਾ।
ਤੂੰ ਇਦਾਂ ਕਰ, ਤੂੰ ਬਹਿ ਘੜੀ ਤੇ ਮੈਂ ਖਾਣ ਨੂੰ ਫਿਰ ਕੁਛ ਕਰਨਾ ਪ੍ਰਬੰਧ।
ਉਹ ਖਾਣ ਖੂਨ ਦਾ ਛੱਡੋ, ਖਾਵਾਂਗੇ ਘਰ ਜਾ ਕੇ। ਤੁਸੀਂ ਵੀ ਘੜੀ ਰੈਸਟ ਕਰ ਲਓ, ਜਾਣਾ ਤੇ ਅਕਸਰ ਦੋਵਾਂ ਤੁਰ ਕੇ ਹੀ ਆ।
ਚੱਲ ਕਰ ਲੈ ਫਿਰ ਘੜੀ ਰਮਾਨ, ਸ਼ਾਮੀ ਚੱਲ ਜਾਂਗੇ ਫਿਰ।
ਇਹ ਆ ਵੀ ਮੋਟਰ ਚੱਲਣ ਡਈ ਆ, ਪਾਣੀ ਪੂਣੀ ਦੀ ਪਿਆਸ ਲੱਗੂਗੀ ਨਾ ਤੇ ਪੀ ਲਾਂਗੇ। ਸਾਡੇ ਕੋਲ ਤੇ ਕੋਈ ਬੋਤਲ ਬਾਤਲ ਵੀ ਹੈ ਨਹੀਂ ਆ ਜਿਹੜੀ ਭਰ ਕੇ ਨਾਲ ਲੈ ਜਾਈਏ।
ਇਹ ਆਹੋ, ਗੱਲ ਤੇ ਤੇਰੀ ਠੀਕ ਵਾ। ਚੱਲ ਕੋਈ ਨਹੀਂ, ਕਰ ਲੈ ਰਮਾਨ, ਚੱਲਦੇ ਆਂ ਫਿਰ ਠਹਿਰ ਕੇ, ਹੈਂ।
ਹੈਂ, ਵੇਖ ਲਓ ਤੁਸੀਂ, ਇਹ ਆ ਵੀ ਘੜੀ ਇੱਥੇ ਬੈਠੇ ਹੋਵਾਂਗੇ ਨਾ, ਹੁਣ ਕਿਹੜਾ ਕਿਸੇ ਨੇ ਆਉਣਾ ਵਾ।
ਇਹ ਆਹੋ,
ਹੁਣ ਸਾਰਿਆਂ ਸ਼ਾਮੀ ਆਉਣਾ ਵਾ। ਤੇ ਇਹ ਆ ਵੀ ਜੇ ਉਦਾਂ ਤੁਰੇ ਗਏ, ਲੋਕਾਂ ਕਹਿਣਾ ਦਿਨੇ ਦੁਪਹਿਰੇ ਵੇਖ ਕਿੱਥੇ ਤੁਰੇ ਜਾਂਦੇ।
ਚੱਲ ਵਾਕਿਆ ਗੱਲ ਤੇ ਤੇਰੀ ਠੀਕ ਵਾ, ਕੋਈ ਨਹੀਂ, ਫਿਰ ਰਮਾਨ ਕਰ ਲੈਨੇ ਘੜੀ, ਸ਼ਾਮੀ ਚੱਲ ਪਾਂਗੇ।
ਮੇਰੀ ਗੱਲ ਸੁਣੋ, ਤੁਸੀਂ ਆਪਣਾ ਫੋਨ ਨਹੀਂ ਔਨ ਕੀਤਾ?
ਨਹੀਂ, ਮੈਂ ਨਹੀਂ ਅਜੇ ਕੀਤਾ।
ਕਿਉਂ?
ਜੇ ਮੈਂ ਫੋਨ ਔਨ ਕੀਤਾ ਨਾ, ਡੈਡੀ ਹੁਣਾਂ ਮੈਨੂੰ ਫੇਰ ਫੋਨ ਕਰਨੇ ਸ਼ੁਰੂ ਕਰ ਦੇਣੇ ਆ, ਠੀਕ ਆ? ਤੇ ਤਾਂ ਕਰਕੇ ਮੇਰਾ ਇਹ ਇਰਾਦਾ ਵਾ ਵੀ ਕੋਈ ਨਹੀਂ, ਹੁਣ ਅਸੀਂ ਘਰੋਂ ਤਾਂ ਨਿਕਲੇ ਹੀ ਆ, ਪੈਰ ਪੁੱਟਿਆ ਵਾ, ਤੇ ਜਿੱਦਾਂ ਹੁਣ ਸਾਡੀ ਜ਼ਿੰਦਗੀ ਗਾਂਹ ਨਿਕਲੂਗੀ ਨਾ, ਕੋਈ ਗੱਲ ਨਹੀਂ, ਮੈਨੂੰ ਮਨਜ਼ੂਰ ਵਾ। ਬਸ ਤੂੰ ਨਾ ਮੇਰਾ ਸਾਥ ਛੱਡੀਂ।
ਨਹੀਂ ਨਹੀਂ, ਮੈਂ ਸਾਥ ਕਿਉਂ ਛੱਡਣਾ? ਮੈਂ ਤੇ ਹਰ ਹਾਲ 'ਚ ਤੁਹਾਡੇ ਨਾਲ ਆ। ਮੈਂ ਤੇ ਤਾਂ ਕਹਿੰਦੀ ਹਾਂ, ਡੈਡੀ ਜੀ ਹੁਣੇ ਫਿਕਰ ਨਾ ਕਰਦੇ ਹੋਣ। ਤੁਹਾਨੂੰ ਪਤਾ ਤੇ ਹੈਗਾ ਹੀ ਆ, ਤੁਹਾਡੇ ਤੋਂ ਬਿਨਾਂ ਰਹਿਣ ਦੀ ਆਦਤ ਹੈ ਨਹੀਂ ਉਹਨਾਂ ਨੂੰ।
ਕੋਈ ਨਹੀਂ ਜੋਤ, ਜੇ ਫਿਕਰ ਹੁੰਦੀ ਨਾ ਤੇ ਮੈਨੂੰ ਉੱਥੇ ਹੀ ਸਮਝਦੇ, ਉਹਨਾਂ ਨੂੰ ਪਤਾ ਹੁੰਦਾ ਵੀ ਮੈਂ ਇਹ ਜਵਾਬ ਕਿਉਂ ਦਿੱਤਾ ਵਾ।
ਮੰਮੀ ਨੇ ਮੈਨੂੰ ਨਿੱਕੇ ਹੁੰਦਿਆਂ ਤੋਂ ਇੰਨਾ ਤੰਗ ਕੀਤਾ ਨਾ, ਇੰਨੀਆਂ ਗੱਲਾਂ ਸੁਣਾਉਂਦੇ ਰਹੇ ਆ। ਪਹਿਲਾਂ ਮਿਹਣੇ ਮਾਰਦੇ ਰਹੇ ਨੇ ਮੈਨੂੰ ਪਿੱਛੇ ਦੇ, ਮੁੜ ਕੇ ਤੁਹਾਡੇ ਵੱਲੋਂ ਗੱਲਾਂ। ਮੈਂ ਪਤਾ ਕਿੱਦਾਂ ਉੱਥੇ ਜ਼ਿੰਦਗੀ ਕੱਟੀ ਆ, ਤੇ ਮੇਰਾ ਹੁਣ ਜੀ ਨਹੀਂ ਕਰਦਾ ਵਾਪਸ ਜਾਣ ਨੂੰ।
ਚਲੋ ਕੋਈ ਨਹੀਂ, ਨਾਲੇ ਮੈਨੂੰ ਇੱਕ ਗੱਲ ਹੋਰ ਦੱਸੋ, ਵੀਰ ਜੀ ਕੀ ਆਂਦੇ?
ਉਹ ਕੋਈ ਗੱਲ ਨਹੀਂ, ਤੈਨੂੰ ਦੱਸੂਗਾ ਉੱਥੇ ਜਾ ਕੇ। ਤੂੰ ਘੜੀ ਅਰਾਮ ਕਰ, ਆ ਰੱਖ ਲੈ ਇੱਥੇ ਸਰ੍ਹਾਣੇ ਵਾਲੇ ਪਾਸੇ।
ਵੇਖ ਲਓ ਫਿਰ, ਤੁਸੀਂ ਦੱਸਦੇ ਨਹੀਂ ਹੈਗੇ ਗੱਲ।
ਕੋਈ ਨਹੀਂ, ਦੱਸੂਗਾ ਬਾਅਦ ਚ। ਕਰ ਲੈ ਅਰਾਮ, ਚੱਲਦੇ ਆ ਸ਼ਾਮੀਂ ਮੁੜ ਕੇ, ਠੀਕ ਆ?
ਠੀਕ।
ਮੇਰੀ ਗੱਲ ਸੁਣੋ, ਸਿਰ ਸੁੱਟ ਕੇ ਕਿਉਂ ਬੈਠੇ ਰਹਿੰਦੇ ਹੁੰਦੇ ਜੇ? ਬਾਹਰ ਦਾ ਕੋਈ ਕੰਮ ਧੰਦਾ ਵੇਖੋ।
ਰਮਨ, ਕੰਮ ਕੁੰਮ ਕੀ ਵੇਖਣਾ ਵਾ, ਮੈਨੂੰ ਤੇ ਉਹਦੀ ਫਿਕਰ ਲੱਗੀ ਰਹਿੰਦੀ ਆ।
ਤੇ ਉਹਦੀ ਫਿਕਰ ਕਰਕੇ ਕੀ ਕਰੋਗੇ ਹੁਣ?
ਕਰਨਾ ਕੀ ਆ, ਮੈਨੂੰ ਤਾਂ ਦੋਵਾਂ ਚੌਵਾਂ ਜਣਿਆਂ ਨੇ ਪੁੱਛ ਵੀ ਲਿਆ ਵਾ ਵੀ ਜੋਬਨ ਕਿੱਥੇ ਗਿਆ, ਤੇ ਕੀ ਦੱਸਾਂ?
ਜਦੋਂ ਹੁਣ ਚਲੀ ਗਿਆ ਵਾ, ਲੋਕਾਂ ਨੂੰ ਪਤਾ ਤੇ ਲੱਗਣਾ ਹੀ ਆ, ਮੂੰਹ ਫੜ ਲੈਣਾ ਲੋਕਾਂ ਦਾ। ਤੇ ਕੋਈ ਗੱਲ ਨਹੀਂ, ਆਪਣੇ ਪਿੰਡ ਹੀ ਗਿਆ।
ਰਮਨ, ਜਦੋਂ ਦੀ ਸਾਡੀ ਭੈਣ ਇਦਾਂ ਹੋਈ ਆ ਤੇ ਆਹ ਜੋਬਨ ਕਰਕੇ ਹੁਣ ਮੈਨੂੰ ਜਾਣਾ ਪਿਆ ਵੀ ਉੱਥੇ ਨਾ ਗਿਆ ਹੋਏ, ਤੇ ਘਰ ਬਣਾਉਣ ਵਾਲੀ ਨਾ ਉਹਨਾਂ ਨੇ ਅੱਤ ਹੀ ਕਰ ਛੱਡੀ ਆ।
ਅੱਛਾ, ਇੰਨੇ ਵਧੀਆ ਘਰ ਬਣਾਏ ਉਹਨਾਂ ਨੇ?
ਮੈਂ ਕਹਿੰਦਾ ਪੱਥਰ ਪੁੱਥਰ ਲਾ ਕੇ ਉਹਨਾਂ ਨੇ, ਗੱਡੀਆਂ ਖਲੋਤੀਆਂ ਵਾ ਦੋ ਤਿੰਨ ਉਹਨਾਂ ਦੇ ਘਰ।
ਅੱਛਾ, ਤੇ ਨਹੀਂ, ਮੇਰੀ ਗੱਲ ਸੁਣੋ, ਉਹਨਾਂ ਦਾ ਘਰ ਬਾਰ ਵਧੀਆ ਵਾ, ਹਰ ਪੱਖੋਂ ਵਧੀਆ, ਫਿਰ ਇਹਨੂੰ ਕਿਉਂ ਨਹੀਂ ਰੱਖਿਆ ਉਹਨਾਂ ਨੇ?
ਓਏ ਇਹਨੂੰ ਤੇ ਫਿਰ ਜਦੋਂ ਭੈਣ ਮਰਨ ਲੱਗੀ ਨਾ, ਤੇ ਮੈਨੂੰ ਕਹਿੰਦੀ ਸੀ ਵੀ ਇੱਕ ਜਣੇ ਨੂੰ ਤੂੰ ਲੈ ਜਾਈਂ, ਤੇ ਫਿਰ ਇਹਨੂੰ ਮੈਂ ਲੈ ਆਇਆ।
ਤੇ ਉਹਨੂੰ ਵੀ ਭਾਲੀ ਨਹੀਂ ਪਚੀ, 4 ਕਿੱਲੇ ਹੈਗੇ ਹੀ ਆ, ਜੇ ਆਰਾਮ ਨਾਲ ਬੈਠਾ ਰਹਿੰਦਾ, ਸਭ ਕੁਝ ਉਹਦਾ ਹੀ। ਚੱਲ ਕੁੜੀ ਵਿਆਹਤੀ ਸੀ, ਕਮਰਿਆਂ ਦੀ ਗੱਲ ਸੀ, ਉਹ ਵੀ ਅਸੀਂ ਬਣਾ ਹੀ ਲੈਣੇ ਸੀ।
ਓਏ ਉਹ ਤੇ ਤੇਰੀਆਂ ਗੱਲਾਂ ਠੀਕ ਵਾ, ਪਰ ਹੁਣ ਉਹਨੂੰ ਮੈਂ ਕਿੱਥੋਂ ਲਿਆਵਾਂ ਦੱਸ ਲੱਭ ਕੇ?
ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹਿੰਨੀ ਆ ਵੀ ਜੇ ਚਲ ਗਿਆ ਵਾ ਨਾ ਤੇ ਜਾਣ ਦਿਓ, ਬਾਰ-ਬਾਰ ਦਿਮਾਗ ਵਿੱਚ ਉਹੋ ਗੱਲਾਂ ਨਾ ਲਿਆਓ। ਜੇ ਅਸੀਂ ਸੋਚਾਂਗੇ ਨਾ ਚੰਗਾ ਤੇ ਚੰਗਾ ਹੀ ਹੋਣਾ ਵਾ, ਜੇ ਮਾੜਾ ਸੋਚਾਂਗੇ ਤੇ ਮਾੜਾ ਹੋਣਾ ਵਾ। ਤੇ ਜੇ ਇੱਕੋ ਗੱਲ ਨੂੰ ਦਿਮਾਗ ਦੇ ਵਿੱਚ ਇਦਾਂ ਦੁਹਰਾਈ ਜਾਓਗੇ ਨਾ, ਬਾਰ-ਬਾਰ ਉਹੋ ਹੀ ਗੱਲ ਦਿਮਾਗ 'ਚ ਆਉਣੀ ਜੇ।
ਰਮਨ, ਅਜੇ ਤੇ ਬੰਦੇ ਪੁੱਛਣ ਡੇ ਮੈਨੂੰ, ਭਲਕੇ ਤੈਨੂੰ ਕਿਸੇ ਜਨਾਨੀ ਨੇ ਪੁੱਛਿਆ ਵੀ ਉਹ ਦੋਵੇਂ ਜੀ ਕਿੱਥੇ ਗਏ ਆ, ਤੇ ਕੀ ਦੱਸੇਂਗੀ?
ਤੇ ਕੋਈ ਗੱਲ ਨਹੀਂ, ਕਹਿ ਦੂੰਗੀ ਵੀ ਆਪਣੇ ਪਿੰਡ ਚਲ ਗਏ ਆ, ਵੀ ਅਸੀਂ ਉੱਥੇ ਜਾਣਾ ਵਾ, ਮੇਰੇ ਭਰਾ ਕਹਿਣ ਡੇ ਵੀ ਇੱਥੇ ਆ ਜਾ।
ਰਮਨ, ਮੈਂ ਹੁਣ ਕਿਹੜੇ ਮੂੰਹ ਨਾਲ ਕਹੂੰਗਾ ਵੀ ਆਪਣੇ ਪਿੰਡ ਚਲ ਗਿਆ? ਉਹਨਾਂ ਨਾ ਛੋਟੇ ਹੁੰਦੇ ਨੂੰ ਤੇ ਲਿਆਂਦਾ, ਹੁਣ ਜਦੋਂ ਕੰਮ ਸਾਂਭਣ ਦਾ ਟਾਈਮ ਆਇਆ, ਉਹਨੇ ਪੈਲੀ ਬੰਨਾ ਸਾਂਭਣਾ ਸੀ ਤੇ ਉਦੋਂ ਹੁਣ ਘਰੋਂ ਕੱਢਤਾ ਤੂੰ।
ਫੇਰ ਇਸ ਗੱਲ ਦਾ ਤੇ ਇੱਕੋ ਹੀ ਹੱਲ ਵਾ, ਹੱਥ ਜੋੜੋ ਦੋਵਾਂ ਜੀਆਂ ਗਾੜੀ ਜਾ ਕੇ ਵੀ ਘਰ ਨੂੰ ਆ ਜਾਓ। ਕੁੜੀ ਆਈ ਆ 4 ਦਿਨ, ਉਹਦੇ ਲਾਗੇ ਬਹੋ ਖਲੋ, ਗੱਲਾਂ ਬਾਤਾਂ ਕਰੋ, ਮਨ ਤੁਹਾਡਾ ਹੋਰ ਹੋਵੇ। ਉਹ ਬਾਹਰ ਬੈਠੀ ਆ, ਤੁਸੀਂ ਆਣ ਕੇ ਅੰਦਰ ਬਹਿ ਗਏ ਜੇ, ਇਹ ਕਿੱਦਾਂ ਦੀ ਗੱਲ ਹੋਈ?
ਰਮਨ, ਰੁਪਿੰਦਰ ਰਹੂਗੀ 2-4 ਦਿਨ ਤੇ ਫੇਰ ਚੱਲ ਜੂਗੀ, ਤੇ ਫੇਰ ਅਸੀਂ ਕੰਧਾਂ ਨਾਲ ਗੱਲਾਂ ਕਰਨੀਆਂ ਵਾ।
ਉਹ ਕੋਈ ਗੱਲ ਨਹੀਂ, ਆਪੇ ਟਾਈਮ ਪਾਸ ਹੋ ਜਾਣਾ ਵਾ।
ਕਿੱਦਾਂ ਹੋਊਗਾ ਮੈਨੂੰ ਦੱਸ?
ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ। ਬਾਹਰ ਬੰਬੀ ਵੱਲ ਜਾਓ, ਲੋਕੀ ਝੋਨੇ ਦੀ ਤਿਆਰੀ ਕਰਨ ਡਏ ਆ। ਤੁਸੀਂ ਪੈਲੀ ਬੰਨਾ ਵੇਖੋ, ਪੈਲੀਆਂ ਪੁਲੀਆਂ ਵਾਹੋ, ਆਪੇ ਮਨ ਹੋਰ ਹੋ ਜਾਊਗਾ। ਜਦੋਂ ਹਰ ਟਾਈਮ ਇੱਥੇ ਬੈਠੇ ਉਹੋ ਹੀ ਗੱਲ ਦੁਹਰਾਈ ਜਾਣੀ ਆ ਤੇ ਫਿਰ ਉਹ ਸੋਚ ਹੀ ਲੱਗੀ ਰਹਿਣੀ ਆ।
ਮੈਨੂੰ ਤੇ ਇਹ ਸੀ ਵੀ ਚੱਲ ਅੱਗੇ ਇੱਥੇ ਘਰ ਹੁੰਦਾ ਸੀ ਤੇ ਭੱਜਾ ਫਿਰਦਾ ਸੀ ਪੈਲੀਆਂ 'ਚ। ਮੈਨੂੰ ਤੇ ਹੁਣ ਬਸ ਇਹੋ ਹੀ ਫਿਕਰ ਲੱਗਾ ਰਹਿੰਦਾ ਵੀ ਮੈਂ ਕਰੂੰਗਾ ਕੀ ਇਕੱਲਾ।
ਆ ਜਾਓ। ਆਹ ਘਰ ਜੀ ਆ, ਦੋ ਤਿੰਨ ਕਮਰੇ ਆ ਇੱਧਰ, ਨਾਲ ਰਸੋਈ ਆ, ਇੱਧਰ ਬਾਥਰੂਮ ਆ।
ਚਲੋ ਕੋਈ ਨਹੀਂ, ਆਪਣਾ ਵਧੀਆ ਸਮਾਂ ਲੰਘ ਜਾਣਾ ਆ। ਸਾਨੂੰ ਘਰ ਨਾਲ ਕੀ ਮਤਲਬ ਆ? 4-5 ਦਿਨ ਨਿਕਲ ਗਏ ਨਾ ਰਹਿਣ ਵਾਸਤੇ ਵੀ, ਓਨੇ ਚਿਰ ਨੂੰ ਅਸੀਂ ਕੋਈ ਨਾ ਕੋਈ ਆਸਰਾ ਹੋਰ ਲੱਭ ਲੈਣਾ।
ਓਏ ਆਹੋ, ਉੱਥੇ ਛਾਵੇਂ ਆ, ਉੱਥੇ ਬਹਿੰਦੇ ਮਾਸਾ। ਭਾਜੀ ਡੇ ਸੀ ਕਹਿਣ, ਕਹਿੰਦੇ ਵੀ ਆ ਮੈਂ ਅੰਦਰਾ ਜਿੰਦਰਾ ਖੋਲ ਦਿੰਦਾ ਵਾ, ਸਮਾਨ ਸਮੂਨ ਉਹਨਾਂ ਦਾ ਪਿਆ ਨਾ, ਤੇ ਫਿਰ ਆਪਣਾ ਸਮਾਨ ਲੈ ਜਾਣਗੇ। ਜਿਹੜਾ ਕੋਈ ਮੰਜੇ ਮੁੰਜੇ ਮੇਰੇ ਖਿਆਲ 'ਚ ਹੋਣੇ ਹੀ ਆ ਅੰਦਰ।
ਆਹੋ, ਹੈਗੇ ਹੀ ਆ ਲੱਗ।
ਆ ਹੈਗੇ ਇੱਕ ਦੋ, ਇੱਧਰ ਵੀ ਪਿਆ ਹੋਣਾ ਸਮਾਨ। ਤੇ ਉਹ ਕਹਿੰਦੇ ਵੀ ਬਾਕੀ ਜਿਹੜਾ ਤੁਹਾਨੂੰ ਚਾਹੀਦਾ ਉਹ ਰੱਖ ਲਿਓ।
ਕੋਈ ਨਹੀਂ, ਚੱਲ ਇਹ ਆ ਵੀ ਅਗਲਿਆਂ ਸਾਨੂੰ ਰਹਿਣ ਵਾਸਤੇ ਸਮਾਂ ਦੇ ਦਿੱਤਾ ਆ ਨਾ, ਏਡੀ ਬੜੀ ਵੱਡੀ ਗੱਲ ਆ।
ਹੂੰ।
ਨਾਲੇ ਨਾ ਵੀਰ ਜੀ ਕੀ ਕਹਿੰਦੇ ਸੀ ਜੇ ਤੁਹਾਨੂੰ ਅੰਦਰ ਲੈ ਗਏ?
ਉਹਨਾਂ ਨੇ ਕੀ ਕਹਿਣਾ ਵਾ, ਉਹਨਾਂ ਮੈਨੂੰ ਪੈਸੇ ਦਿੱਤੇ 50,000 ਰੁਪਈਆ।
ਅੱਛਾ।
ਕਹਿਣ ਡੇ ਸੀ, ਕਹਿੰਦੇ ਵੀ ਕੋਈ ਨਹੀਂ, ਜਿੱਥੇ ਲੋੜ ਪਊਗੀ ਵਰਤ ਲਿਓ। ਮੇਰਾ ਤਾਂ ਜੀਅ ਨਹੀਂ ਕਰਦਾ ਲੈਣ ਨੂੰ।
ਹੂੰ ਹੂੰ।
50,000 ਰੁਪਈਆ ਏਡੀ ਵੱਡੀ ਰਕਮ ਆ, ਕਿੱਥੋਂ ਮੈਂ ਉਹਨਾਂ ਨੂੰ ਮੋੜੂੰਗਾ ਮੁੜ ਕੇ?
ਬੋਲਦੇ ਨਹੀਂ, ਅਸੀਂ ਕਿਹੜਾ ਸਾਰੇ ਖਰਚ ਲੈਣੇ ਆ, ਅਸੀਂ ਹਿਸਾਬ ਹਿਸਾਬ ਦੇ ਖਰਚਾਂਗੇ। ਕੋਸ਼ਿਸ਼ ਤੇ ਕਰਾਂਗੇ ਜਿੰਨੇ ਘੱਟ ਖਰਚੇ ਜਾਂਦੇ ਆ ਨਾ, ਤੇ ਬਾਕੀ ਉਹਨਾਂ ਨੂੰ ਮੋੜ ਦਾਂਗੇ। ਤੇ ਮੈਂ ਵੀ ਨਾ ਹੁਣ ਆਪਣੀ ਤਿਆਰੀ ਲੱਗਣਾ ਸ਼ੁਰੂ ਕਰ ਦਿੰਨੀ ਆ, ਕੀ ਪਤਾ ਕਿਤੇ ਗੱਲ ਹੀ ਬਣ ਜੇ।
ਨਹੀਂ, ਤੁਸੀਂ ਬਸ ਇੱਕੋ ਚੀਜ਼ ਦਾ ਧਿਆਨ ਰੱਖਣਾ ਵਾ ਜੋਤ, ਸਿਰਫ ਆਪਣਾ ਟੈਸਟ ਪਾਸ ਕਰਨਾ ਵਾ, ਠੀਕ ਆ?
ਨਹੀਂ, ਕੋਈ ਨਹੀਂ।
ਹੁਣ ਤੁਹਾਡੇ ਹੱਥ 'ਚ ਹੀ ਆ, ਜੇ ਤੁਸੀਂ ਕਰ ਜਾਓਗੇ ਤੇ ਵਧੀਆ ਵਾ, ਤੇ ਨਹੀਂ ਤੇ ਸਾਡਾ ਕੰਮ ਬੜਾ ਮਾੜਾ ਹੋਣਾ ਜੇ।
ਤੁਸੀਂ ਫਿਕਰ ਨਾ ਕਰੋ, ਮੈਂ ਕਰ ਲੈਣਾ ਆ। ਬਸ ਇਹ ਆ ਵੀ ਆ ਜਿਹੜੇ ਨਿੱਕੇ ਮੋਟੇ ਖਰਚੇ ਹੋਣੇ ਆ ਨਾ ਹੁਣ, ਉਹਦੇ ਤੁਹਾਨੂੰ ਪਤਾ ਥੋੜ੍ਹੇ ਬਹੁਤੇ ਹੋਣੇ ਹੀ ਆ, ਤੇ ਅਸੀਂ ਜਿਹੜੇ ਵੀਰ ਜੀ ਹੁਣਾਂ ਪੈਸੇ ਦਿੱਤੇ ਆ ਨਾ, ਉਹਦੇ ਵਿੱਚੋਂ ਇਹ ਖਰਚੇ ਕਰ ਲਾਂਗੇ। ਬਾਕੀ ਤੇ ਅਸੀਂ ਥੋੜ੍ਹਾ ਬਹੁਤਾ ਸਾਰ ਹੀ ਲੈਣਾ ਵਾ। ਤੇ ਜਦੋਂ ਵੀ ਸਾਡੇ ਕੋਲ ਪੈਸੇ ਹੋਏ ਨਾ, ਸਭ ਤੋਂ ਪਹਿਲਾਂ ਵੀਰ ਜੀ ਹੁਣਾਂ ਨੂੰ ਦੇਣ ਜਾਣਾ ਵਾ।
ਨਹੀਂ, ਉਹ ਤੇ ਅਸੀਂ ਮੋੜਾਂਗੇ ਹੀ। ਆਪਾਂ ਇੱਦਾਂ ਕਰਦੇ ਨਾ, ਜਿਹੜੇ ਪੈਸੇ ਬੱਝੇ ਰਕਮ ਆ ਨਾ, ਕਿਰਾਇਆ ਦੇ ਦਿੰਦੇ ਆ, ਥੋੜ੍ਹਾ ਬਹੁਤਾ ਘਰ ਦਾ ਸਮਾਨ ਲੈ ਆਉਂਦੇ ਆ।
ਵੀਰ ਜੀ
ਤੇ ਕੋਈ ਨਹੀਂ, ਮੈਂ ਵੇਖਣਾ ਜੇ ਲਾਗੇ ਛਾਗੇ ਕਿਤੇ ਕੰਮ ਲੱਭਦਾ ਨਾ ਕੋਈ, ਤੇ ਮੈਂ ਕੰਮ ਵੀ ਥੋੜ੍ਹਾ ਬਹੁਤਾ ਕਰ ਲੈਂਦਾ ਵਾ।
ਉੱਦਾਂ ਇਹ ਆ, ਵੱਡੇ ਵੀਰ ਜੀ ਨੇ ਤੇ ਦਿਲ ਹੀ ਤੋੜਤਾ ਸੀ, ਪਰ ਇਹ ਆ ਵੀ ਜੇ ਸੋਚੀਏ ਤੇ ਉਹਨਾਂ ਨੂੰ ਵੀ ਗੁੱਸਾ ਹੀ।
ਜੋਤ, ਉਹਦਾ ਗੁੱਸਾ ਵੀ ਜਾਇਜ਼ ਵਾ। ਜੇ ਮੈਂ ਉੱਥੇ ਗਿਆ ਹੁੰਦਾ ਟਾਈਮ ਸਿਰ, ਮੈਨੂੰ ਤਾਂ ਮੰਮੀ ਹੁਣਾਂ ਦੱਸਿਆ ਹੀ ਨਹੀਂ ਕਦੀ ਵੀ ਕਿ ਉੱਥੇ ਕਿਹੜਾ ਕੰਮ ਹੋ ਰਿਹਾ ਕਿਹੜਾ ਨਹੀਂ। ਮੈਨੂੰ ਤਾਂ ਦੱਸਦੇ ਰਹੇ ਬਾਅਦ 'ਚ, ਹਰੇਕ ਗੱਲ ਦਾ ਪਰਦਾ ਰੱਖਿਆ, ਤੇ ਇਸੇ ਕਰਕੇ ਮੈਂ ਅੱਕ ਕੇ ਉਦੋਂ ਜਵਾਬ ਦਿੱਤਾ ਫਿਰ।
ਚੱਲ ਕੋਈ ਨਹੀਂ, ਜੋ ਵੀ ਕਰਦਾ ਹੈ ਨਾ ਰੱਬ, ਉਹ ਚੰਗਾ ਹੀ ਕਰਦਾ ਆ। ਮੰਨਿਆ ਵੱਡੇ ਵੀਰ ਜੀ ਨੇ ਸਾਡੀ ਨਹੀਂ ਸੁਣੀ, ਪਰ ਜੇ ਛੋਟੇ ਵੀਰ ਜੀ ਨੇ ਸੁਣੀ ਆ ਤੇ ਥੋੜ੍ਹੀ ਬਹੁਤੀ ਸਲਾਹ ਤੇ ਉਹਨਾਂ ਦੀ ਹੋਊਗੀ ਨਾ, ਥੋੜ੍ਹਾ ਬਹੁਤਾ ਰਹਿਮ ਤੇ ਉਹਨਾਂ ਦੇ ਦਿਲ 'ਚ ਹੈਗਾ ਹੀ ਆ ਨਾ।
ਹੂੰ।
ਘੱਟੋ ਘੱਟ ਸਾਡੇ ਬਾਰੇ ਸੋਚਦੇ ਤੇ ਹੈਗੇ ਆ।
ਹੁਣ ਉਹਨਾਂ ਨੂੰ ਕਿੰਨੀ ਫਿਕਰ ਆ ਵੀ ਅਸੀਂ ਰਾਤ ਬਾਹਰ ਰਹੇ ਆ, ਉਹਨਾਂ ਸਾਨੂੰ ਪੈਸੇ ਦਿੱਤੇ ਆ, ਨਹੀਂ ਤੇ ਇੰਨੇ ਯਕੀਨ ਨਾਲ ਕਿਸੇ ਨੂੰ ਪੈਸੇ ਦਿੱਤੇ ਜਾ ਸਕਦੇ?
ਉਹ ਨਹੀਂ, ਨਾਲੇ ਏਡੀ ਵੱਡੀ ਰਕਮ ਯਾਰ ਕੌਣ ਦਿੰਦਾ ਵਾ?
ਹਨਾ, ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਅੱਜ ਤੋਂ ਹੀ ਆਪਣੀ ਪੜ੍ਹਾਈ ਦਾ ਕੰਮ ਸ਼ੁਰੂ ਕਰ ਦਿੰਨੀ ਆ। ਉੱਥੇ ਤੇ ਤੁਹਾਡੇ ਸਾਹਮਣੇ ਟਾਈਮ ਹੀ ਨਹੀਂ ਸੀ ਮਿਲਦਾ, ਜੇ ਪੜ੍ਹਨ ਬਹਿੰਦੀ ਹਾਂ ਇੱਧਰੋਂ ਗੱਲਾਂ ਉੱਧਰੋਂ ਗੱਲਾਂ। ਹੁਣ ਇਹ ਆ ਵੀ ਸਾਡੇ ਕੋਲ ਸਮਾਂ ਹੈਗਾ ਆ, ਦੋ ਜਾਣੇ ਆ ਅਸੀਂ, ਰੋਟੀ ਰੋਟੀ ਪਕਾ ਕੇ ਤੇ ਵਿਹਲੇ।
ਚਲੋ ਕੋਈ ਨਹੀਂ, ਤੁਸੀਂ ਕਰੋ, ਮੈਂ ਤੁਹਾਨੂੰ ਚਾਬੀ ਲੈ ਕੇ ਦਿੰਦਾ ਵਾ। ਤੁਸੀਂ ਸਮਾਨ ਸਮੂਨ ਅੰਦਰ ਰੱਖੋ, ਵੇਖੋ ਕਿਹੜੀ ਕਿਹੜੀ ਚੀਜ਼ ਚਾਹੀਦੀ ਆ, ਤੇ ਮੈਂ ਮਾੜਾ ਜਿਹਾ ਕੰਮ ਕੁਮ ਵੇਖਾਂ ਕੋਈ ਘਰ ਦਾ, ਤੇ ਹੋ ਗਿਆ ਹੁਣ ਕੰਮ, ਜੇ ਕੋਈ ਲੱਭ ਕੇ ਲੱਭ ਜੇ ਤੇ ਚਲੋ ਵਧੀਆ।
ਕੋਈ ਗੱਲ ਨਹੀਂ, ਜੇ ਨਾ ਵੀ ਲੱਭੂਗਾ ਨਾ, ਦਿਨ ਤੇ 10 ਆ ਤੇ ਉਹਦੇ ਵਿੱਚ ਟੈਸਟ ਹੋ ਜਾਣਾ ਵਾ ਕਲੀਅਰ, ਹੌਲੀ ਹੌਲੀ ਕਰਕੇ ਸਾਰੇ ਕੰਮ ਹੋ ਜਾਣੇ ਆ। ਥੋੜੇ ਬਹੁਤੇ ਔਖੇ ਦਿਨ ਬੰਦੇ ਤੇ ਆਉਂਦੇ ਹੀ ਹੁੰਦੇ ਆ।
ਚਲੋ ਕੋਈ ਨਹੀਂ, ਤੁਸੀਂ ਰੱਖੋ ਸਮਾਨ ਅੰਦਰ ਹੈ, ਮੈਂ ਆ ਗਿਆ ਇੱਕ ਮਿੰਟ।
ਕੋਈ ਨਹੀਂ, ਤੁਸੀਂ ਚਾਬੀ ਲਿਆ ਦਿਓ ਮੈਨੂੰ। ਚਲੋ ਕੋਈ ਨਹੀਂ, ਇਹ ਆ ਵੀ ਰਹਿਣ ਨੂੰ ਘਰ ਤੇ ਮਿਲ ਗਿਆ ਵਾ। ਜੇ ਔਖੇ ਮਾੜੇ ਸਮੇਂ ਦੇ ਵਿੱਚ ਮੈਂ ਹੀ ਨਾ ਇਹਨਾਂ ਦਾ ਸਾਥ ਦਿੱਤਾ ਤੇ ਫਿਰ ਕਿਹਨੇ ਸਾਥ ਦੇਣਾ ਵਾ? ਮੰਮੀ ਜੀ ਹੁਣਾਂ ਤੇ ਕਿੰਨੀਆਂ ਗੱਲਾਂ ਕਰਕੇ ਸਾਨੂੰ ਇੱਥੋਂ ਤੱਕ ਪਹੁੰਚਾਤਾ ਵਾ। ਇਹ ਆ ਵੀ ਹੁਣ ਸਮਾਂ ਵੀ ਹੈਗਾ ਵਾ ਤੇ ਮੈਂ ਚੰਗੀ ਤਰ੍ਹਾਂ ਆਪਣੀ ਤਿਆਰੀ ਕਰ ਲਾਂ। ਜਿਹੜੇ ਸਾਰੇ ਗੱਲਾਂ ਕਰਦੇ ਆ ਨਾ, ਇੱਕ ਵਾਰੀ ਮੂੰਹ ਤੇ ਬੰਦ ਹੋ ਜਾਣਗੇ।
ਉਹ ਸਾਰੇ ਕੰਮ ਹੋ ਜਾਣੇ ਆ, ਹਿੰਮਤ ਤੇ ਰੱਖੋ। ਜੇ ਉਹ ਛੱਡ ਕੇ ਚਲ ਗਿਆ ਵਾ, ਉਹਨੂੰ ਆਪ ਨੂੰ ਸਮਝ ਆਉਣੀ ਚਾਹੀਦੀ ਸੀ ਵੀ ਨਿੱਕਾ ਜਿਹਾ ਸੀ ਭੋਰਾ ਕੁ ਮੈਂ, ਜਦੋਂ ਮੈਨੂੰ ਲੈ ਆਏ ਸੀਗੇ ਤੇ ਸਾਰੇ ਕੰਮ ਮੇਰੇ ਇਹਨਾਂ ਨੇ ਕੀਤੇ, ਤੇ ਇਹੋ ਹੀ ਮਾਂ ਪਿਓ ਵਾ। ਜੇ ਸਾਡੇ ਢਿੱਡੋਂ ਜੰਮਿਆ ਹੁੰਦਾ ਤਾਂ ਅਸੀਂ ਉਹਨੂੰ ਕੁਛ ਨਾ ਕਹਿੰਦੇ? ਬੱਚੇ ਨੂੰ ਗਲਤੀ ਤੋਂ ਕਹਿਣਾ ਹੀ ਪੈਂਦਾ ਹੁੰਦਾ ਵਾ। ਉਹ ਤਾਂ ਕਹਿੰਦਾ ਵਾ ਵੀ ਤੁਸੀਂ ਮੈਨੂੰ ਗੱਲ ਹੀ ਨਾ ਕੋਈ ਕਹੋ। ਇਦਾਂ ਕਿਦਾਂ ਟਾਈਮ ਪਾਸ ਹੋਊਗਾ? ਘਰਾਂ ਦੇ ਵਿੱਚ ਵਾਧੇ ਘਾਟੇ ਤੇ ਹੁੰਦੇ ਹੀ ਰਹਿੰਦੇ ਆ।
ਮੇਰਾ ਇਰਾਦਾ ਵਾ ਵੀ ਇੱਕ ਦੋ ਰਿਸ਼ਤੇਦਾਰ ਰਹਿ ਗਏ ਆ ਤੇ ਉਧਰੋਂ ਨਾ ਮਾਰਾਂ ਵਾ ਚੱਕਰ।
ਤੁਸੀਂ ਮੰਨਣੀ ਤੇ ਮੇਰੀ ਹੈ ਨਹੀਂ ਆ, ਮਰਜ਼ੀ ਕਰੋ ਆਪਣੀ, ਜਾਓ ਜਾਣਾ ਵਾ ਤੇ ਚਲ ਜਾਓ। ਕੱਲ ਨੂੰ ਮੈਨੂੰ ਨਾ ਕਿਹੋ ਵੀ ਤੂੰ ਨਹੀਂ ਜਾਣ ਦਿੱਤਾ।
ਨਹੀਂ, ਤੈਨੂੰ ਮੈਂ ਕੀ ਕਹਿਣਾ ਵਾ, ਮੈਨੂੰ ਇਹ ਆ ਵੀ ਚੱਲ ਉਹਨਾਂ ਨੂੰ ਘਰ ਲਿਆਉਣਾ ਮਨਾ ਕੇ, ਵੀ ਇੰਨਾ ਗੁੱਸਾ।
ਚੱਲ ਜੇ ਜੋਬਨ ਨੇ ਗੁੱਸਾ ਕੀਤਾ ਸੀ, ਉਹਦੀ ਘਰ ਦੀ ਚੰਗੀ ਹੁੰਦੀ, ਉਹੋ ਹੀ ਸਮਝਾਉਂਦੀ ਵੀ ਤੁਸੀਂ ਇੱਥੇ ਜੰਮੇ ਪਲੇ ਜੇ, ਸਾਰੇ ਕੰਮ ਤੁਹਾਡੇ ਇੱਥੇ ਹੋਏ ਆ, ਹੁਣ ਆਪਾਂ ਕਿੱਥੇ ਜਾਣਾ ਵਾ? ਅਸੀਂ ਨਹੀਂ ਘਰ ਛੱਡ ਕੇ ਜਾਣਾ। ਉਹ ਵੀ ਉਦਾਂ ਦੀ, ਪਾਏ ਬੈਗ ਦੇ ਵਿੱਚ ਲੀੜੇ ਤੇ ਤੁਰ ਪਏ।
ਰਮਨ, ਗੱਲ ਪਤਾ ਕੀ ਆ, ਚੱਲ ਠੀਕ ਆ, ਅਸੀਂ ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ ਸੀ ਜੋਬਨ ਨੇ, ਮੈਨੂੰ ਤਾਂ ਲੱਗਦਾ ਉਹਦੀ ਘਰ ਦੀ ਨੇ ਉਹਨੂੰ ਚੁੱਕਿਆ ਚੱਕਿਆ ਵਾ ਇੰਨਾ, ਜਿਹੜਾ ਗੁੱਸਾ ਕਰਕੇ ਬਹਿ ਗਿਆ ਉਹ।
ਚੱਲ ਮੈਂ ਵੀ ਤਾਂ ਆਪਣੀ ਜਗ੍ਹਾ ਤੇ ਠੀਕ ਹਾਂ, ਮੈਂ ਵੀ ਤਾਂ ਕਹਿੰਦੀ ਰਹੀ ਵੀ ਇਹਨੂੰ ਨੌਕਰੀ ਤੇ ਨਾ ਲਵਾ, ਆਪ ਹੱਥੀਂ ਮਿਹਨਤ ਕਰੂਗਾ, ਕੱਲ ਨੂੰ ਉਹਦੀ ਕੋਈ ਗੱਲ ਤਾਂ ਨਾ ਸੁਣੂਗਾ। ਉਹ ਨੌਕਰੀ ਤੇ ਲੱਗ ਜਾਂਦੀ, ਲਿਆ ਕੇ ਤਨਖਾਹ ਇਹਨੂੰ ਫੜਾਉਂਦੀ ਜਾਂ ਸਾਨੂੰ ਫੜਾਉਂਦੀ, ਅਸੀਂ ਤਾਂ ਉਹਦੇ ਛਿੱਤਰ ਥੱਲੇ ਰਹਿਣਾ ਸੀ ਨਾ ਵੀ ਮੈਂ ਕਮਾਈ ਕਰਕੇ ਲਿਆ ਕੇ ਤੁਹਾਨੂੰ ਫੜਾਉਂਦੀ ਆ। ਆਪ ਕੰਮ ਲੱਭਦਾ, ਕੰਮ ਤੇ ਲੱਗਦਾ, ਸਵੇਰੇ ਜਾਂਦਾ, ਸ਼ਾਮਾਂ ਨੂੰ ਆਉਂਦਾ। ਚੱਲ ਨਾ ਹਵੇਲੀ ਚਲ ਗਿਆ, ਹਵੇਲੀਓਂ ਘਰ ਆ ਗਿਆ, ਬਸ ਇਦਾਂ ਥੋੜਾ ਟਾਈਮ ਪਾਸ ਹੁੰਦੇ ਹੁੰਦੇ ਆ। ਜਿੰਨੇ ਜੀ ਹੋਈਏ ਨਾ, ਸਾਰੇ ਜਾਣੇ ਕਮਾਈ ਕਰੀਏ, ਫੇਰ ਟਾਈਮ ਪਾਸ ਹੁੰਦਾ ਵਾ। ਉੱਤੋਂ ਕਿੰਨੀ ਤਾਂ ਮਹਿੰਗਾਈ ਆ, ਇਹ ਥੋੜਾ ਵੀ ਇੱਕ ਕਮਾਉਣ ਵਾਲਾ ਹੋਵੇ ਤੇ ਸਾਰਾ ਟੱਬਰ ਖਾਣ ਵਾਲਾ ਹੋਵੇ।
ਮੇਰਾ ਤਾਂ ਇਰਾਦਾ ਵਾ ਜੇ ਹੁਣ ਲੱਭ ਜਾਂਦਾ ਨਾ ਤੇ ਉਹਨੂੰ ਇਹੋ ਗੱਲ ਕਹਿਣਾ ਵਾ ਵੀ ਇੱਥੇ ਕਿਤੇ ਨੌਕਰੀ ਲੱਭ ਲਾ ਮਾੜੀ ਮੋਟੀ ਤੇ ਆਪਣਾ ਕੰਮਕਾਰ ਕਰੀ ਜਾ।
ਤੁਹਾਡਾ ਮਨ ਹੁਣ ਕੀ ਕਹਿੰਦਾ ਵਾ ਵੀ ਮੈਂ ਉਹਨਾਂ ਦੇ ਮਗਰ ਜਾਵਾਂ?
ਉਹ ਮੈਨੂੰ ਇਹ ਆ, ਇੰਨੇ ਚਿਰ ਦੀ ਕੀਤੀ ਕਰਾਈ ਮੁੜ ਕੇ ਸਵਾਹ ਲੋਕਾਂ ਦੇ ਸਿਰ 'ਚ ਪਾਉਣੀ ਆ।
ਚੱਲ ਜਾਓ ਫੇਰ, ਚੱਲ ਜਾਓ, ਹੋ ਆਓ। ਕਿੱਥੇ ਆ ਪਤਾ ਹੈਗਾ ਤੁਹਾਨੂੰ ਕਿੱਥੇ ਆ? ਕਿੱਥੇ ਜਾਓਗੇ?
ਫੋਨ ਵੀ ਉਹਨੇ ਬੰਦ ਕੀਤਾ ਇਹੋ ਤੇ ਮੈਨੂੰ ਨਹੀਂ ਨਾ ਪਤਾ ਵੀ ਹੁਣ ਹੈ ਕਿੱਥੇ ਆ। ਚੱਲ ਇੱਕ ਦੋ ਰਿਸ਼ਤੇਦਾਰ ਜਿਹੜੇ ਰਹਿ ਗਏ ਉਹਨਾਂ ਵੱਲੋਂ ਮਾਰ ਆਉਣਾ ਚੱਕਰ, ਫਿਰ ਕੀ ਕਰਾਂ।
ਮੈਂ ਰੋਟੀ ਲਿਆ ਕੇ ਦਵਾਂ ਪਹਿਲਾਂ, ਰੋਟੀ ਖਾਓ, ਫੇਰ ਜਿੱਥੇ ਮਰਜ਼ੀ ਚੱਲ ਜਿਓ। ਸਵੇਰ ਦੇ ਇਦਾਂ ਹੀ ਬੈਠੇ ਆ।
ਰਮਨ ਤੇ ਇੱਕੋ ਗੱਲ ਕਰੀ ਜਾਂਦੀ ਆ, ਕੁੜੀ ਆਈ ਇਹਦੇ ਨਾਲ ਗੱਲਾਂ ਬਾਤਾਂ ਕਰੋ, ਐਉਂ ਕਰੋ, ਦਿਲ ਹੋਰ ਦਾ ਹੋਰ ਹੋ ਜਾਂਦਾ। ਉਹ ਤੇ ਵਿਚਾਰੀ 2-3 ਦਿਨ ਰਹੂਗੀ ਤੇ ਉਹਨੇ ਫੇਰ ਚੱਲ ਜਾਣਾ, ਅਸੀਂ ਕਦ ਨਾਲ ਗੱਲਾਂ ਕਰਿਆ ਕਰਾਂਗੇ? ਚੱਲ ਅੱਗੇ ਇਹ ਹੀ ਵੀ ਇੱਥੇ ਘਰ ਆਉਂਦਿਆਂ ਨੂੰ ਰੋਟੀ ਪਾਣੀ ਪੱਕਾ ਹੁੰਦਾ ਸੀ, ਡੈਡੀ ਜੀ ਡੈਡੀ ਜੀ ਕਰਦੇ ਫਿਰਨਾ ਉਹਨੇ ਮਗਰ, ਕੀ ਕਰਨਾ ਬਾਹਰ। ਹੁਣ ਤਾਂ ਮੈਨੂੰ ਇਹ ਫਿਕਰ ਲੱਗਾ ਵੀ ਝੋਨਾ ਲਾਉਣਾ ਕਿੱਦਾਂ ਵਾ, ਮੈਂ ਤਾਂ ਕਦੀ ਇਹ ਕੰਮ ਕੀਤਾ ਹੀ ਨਹੀਂ ਸੀ। ਲਿਆਉਣਾ ਲੱਭ ਕੇ, ਫਿਰ ਕੀ ਕਰਨਾ।
ਫੋਨ ਕਿਹਦਾ ਆਈ ਜਾਣ ਡਿਆ ਵਾ? ਹੈਲੋ।
ਹੈਲੋ ਰੁਪਿੰਦਰ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਬਸ ਵਧੀਆ, ਤੁਸੀਂ ਸੁਣਾਓ ਆਪਣਾ?
ਵਧੀਆ ਵਧੀਆ, ਕੀ ਕਰਨ ਡੇ?
ਕਰਨ ਤੇ ਕੁਛ ਨਹੀਂ ਦੀਦੀ, ਮੈਂ ਤਾਂ ਦਈ ਕੰਮ ਕਰਨ ਤੇ ਫੋਨ ਅੰਦਰ ਪਿਆ ਸੀ।
ਅੱਛਾ ਅੱਛਾ, ਠੀਕ ਆ।
ਹਾਂਜੀ, ਤੇ ਉਹ ਪਤਾ ਹੀ ਨਹੀਂ ਲੱਗਾ।
ਅੱਛਾ ਅੱਛਾ, ਠੀਕ। ਹੋਰ ਸਾਰੇ ਠੀਕ ਠਾਕ ਆ?
ਵਧੀਆ ਵਧੀਆ, ਠੀਕ ਜੇ। ਤੁਸੀਂ ਦੱਸੋ ਕਿੱਦਾਂ, ਕੀ ਕਰਨ ਦੇ?
ਵਧੀਆ ਵਧੀਆ। ਮੈਂ ਵੀ ਕੰਮ ਕਰਕੇ ਹਟੀ ਸੀ ਤੇ ਮੈਂ ਕਿਹਾ ਚੱਲ ਰੁਪਿੰਦਰ ਨੂੰ ਫੋਨ ਕਰਦੀ ਆ, ਦਿਲ ਨਹੀਂ ਲੱਗਣ ਡਿਆ ਸੀ।
ਅੱਛਾ ਅੱਛਾ, ਠੀਕ ਠੀਕ ਆ।
ਤੇ ਮੈਂ ਕਿਹਾ ਚੱਲ ਪੁੱਛਦੀ ਆ ਕਿੱਦਣ ਆਉਣਾ ਰੁਪਿੰਦਰ?
ਬਸ ਆ ਜਾਣਾ ਵਾ ਦੀਦੀ, ਇੱਕ ਦੋ ਦਿਨ ਤੱਕ ਆ ਜਾਨੀ ਆ।
ਠੀਕ ਆ।
ਹਾਂਜੀ।
ਛੇਤੀ ਛੇਤੀ ਆ ਜਾ ਹੁਣ।
ਨਹੀਂ ਨਹੀਂ, ਬਸ ਆ ਜਾਣਾ ਮੈਂ ਇੱਕ ਦੋ ਦਿਨ ਤੱਕ।
ਠੀਕ ਆ।
ਬਸ ਇਦਾਂ ਹੀ ਉਹ ਘਰ ਦੇ ਕੰਮ ਜੇ ਸੀ ਤੇ ਉਹਦਾ ਕਰਕੇ ਉਹ ਫਿਰ ਨਾਲ ਕਰਾਉਣ ਕਰਾਉਣ ਹੀ ਉਹਦਾ ਕਰਕੇ ਨਹੀਂ ਆਇਆ ਗਿਆ।
ਹੋਰ? ਠੀਕ ਆ, ਠੀਕ ਆ।
ਹਾਂਜੀ, ਠੀਕ ਆ ਭਾਜੀ ਹੁਣੀ?
ਹਾਂਜੀ ਹਾਂਜੀ, ਸਾਰੇ ਵਧੀਆ। ਆਇਆ ਲਵਲੀ ਦਾ ਫੋਨ?
ਉਹਨਾਂ ਦਾ ਵੀ ਹਾਂਜੀ ਆਇਆ ਸੀ ਸਵੇਰੇ।
ਠੀਕ ਆ, ਠੀਕ ਠਾਕ ਆ?
ਜਾਂਦੇ ਆ ਡਿਊਟੀ ਤੇ, ਹਾਂਜੀ ਜਾਂਦੇ ਆ।
ਠੀਕ ਆ।
ਆਖਣ ਤੇ ਦੇ ਕਿ ਚੱਲ ਵਧੀਆ ਵਾ ਕੰਮ ਇਹ, ਚੱਲ ਕਿ ਸ਼ਾਮ ਨੂੰ ਆ ਜਾਂਦੇ ਟਾਈਮ ਦੇ ਨਾਲ ਹੀ।
ਹਾਂ, ਚੱਲ ਵਧੀਆ ਵਾ।
ਹਾਂਜੀ।
ਹਾਂਜੀ। ਹੋਰ?
ਹੋਰ ਸੁਣਾਓ ਤੁਸੀਂ?
ਬਸ ਵਧੀਆ ਵਧੀਆ।
ਅੱਛਾ ਅੱਛਾ, ਗਰਮੀ ਬੜੀ ਆ ਤੇ।
ਹਾਂਜੀ, ਗਰਮੀ ਹੈ ਹੀ ਬਹੁਤ ਆ।
ਹਾਂਜੀ।
ਹੋਰ?
ਬਸ ਹੋਰ ਵਧੀਆ ਜੇ।
ਰੁਪਿੰਦਰ,
ਹਾਂਜੀ ਦੀਦੀ।
ਮੈਂ ਤੈਨੂੰ ਤਾਂ ਹੀ ਕਹਿਣ ਡਈ ਸੀ ਕਿ ਤੂੰ ਹੁਣ ਆ ਜਾ, ਫਿਰ ਕਿਸੇ ਦਿਨ ਚੱਲ ਜੀ।
ਹਾਂਜੀ।
ਕਿਉਂਕਿ ਤੈਨੂੰ ਵੀ ਪਤ ਕਿਉਂਕਿ ਤੈਨੂੰ ਵੀ ਪਤਾ ਵਾ, ਫਿਰ ਆਂਢ ਗੁਆਂਢ ਸਾਰੇ ਪੁੱਛਦੇ ਆ ਕਿ ਲਵਲੀ ਦੇ ਨਾਲ ਹੀ ਚੱਲ ਗਈ ਆ।
ਇਹ ਕੋਈ ਨੀ ਦੀਦੀ, ਵੇਖ ਲੈਨੀ ਆ। ਹਾਂਜੀ। ਚਲੋ ਕੋਈ ਨੀ ਦੀਦੀ, ਮੈਂ ਆ ਹੀ ਜਾਣਾ ਆ। ਮੈਂ ਚਲੋ ਹੁਣ ਆਈ ਆ ਤੇ ਦੋ ਚਾਰ ਦਿਨ ਰਹਿ ਹੀ ਪੈਣੀ ਆ, ਫੇਰ ਤੁਹਾਨੂੰ ਪਤਾ ਫੇਰ ਕਿੱਥੋਂ ਨਿਕਲਿਆ ਜਾਣਾ ਆ।
ਨਹੀਂ, ਕੋਈ ਗੱਲ ਨਹੀਂ, ਫਿਰ ਤੇਰੇ ਭਾਜੀ ਛੱਡ ਆਉਣਗੇ।
ਤੇ ਨਾਲੇ ਇਹਨਾਂ ਨੇ ਵੀ ਆ ਜਾਣਾ ਆ ਬਸ ਹੋਰ ਹਫ਼ਤੇ ਕੁ ਤੱਕ।
ਅੱਛਾ ਅੱਛਾ, ਠੀਕ ਆ। ਆਹੋ, ਨਹੀਂ ਫਿਰ ਲਵਲੀ ਦੇ ਨਾਲ ਚੱਲ ਜੀ ਨਾ।
ਆਹੋ, ਨਹੀਂ ਚਲੋ ਨਾਲ ਤੇ ਨਹੀਂ ਗਾ, ਚੱਲ ਇਹ ਆ ਵੀ ਮੁੜ ਕੇ ਕਿੱਥੋਂ ਨਿਕਲਿਆ ਜਾਣਾ ਵਾ ਘਰੋਂ। ਹੁਣ ਤੇ ਮੈਂ ਚੱਲ ਆਈ ਆ ਤੇ ਚੱਲ ਦੋ ਦਿਨ ਵੱਧ ਗਈ ਤੇ ਘੱਟ ਗਈ।
ਚੱਲ ਕੋਈ ਨਹੀਂ, ਤਾਈ ਵੀ ਕੱਲ ਆਏ ਸੀ ਘਰ, ਪੁੱਛਣ ਡੇ, ਕਹਿੰਦੇ ਰੁਪਿੰਦਰ ਆਈ ਨਹੀਂ ਅਜੇ, ਤੇ ਮੈਂ ਕਿਹਾ ਨਹੀਂ, ਹਜੇ ਤਾਂ ਨਹੀਂ ਆਈ।
ਹਾਂਜੀ। ਅੱਛਾ। ਚੱਲ ਤੁਸੀਂ ਅੱਗਿਓਂ ਕਹਿ ਦੇਣਾ ਸੀ ਨਾ ਵੀ ਚੱਲ ਰਹਿਣੀ ਗਈ ਆ ਪਿੰਡ, ਉਹ ਕਿਹੜੀ ਕਿਤੇ ਪੱਕੀ ਚਲ ਗਈ ਆ।
ਆਹੋ, ਮੈਂ ਤੇ ਹੁਣ ਇਦਾਂ ਹੀ ਕਿਹਾ ਸੀ, ਤੇ ਹੁਣ ਅਗਲਿਆਂ ਨੇ ਤੇ ਇਹੀ ਕਹਿਣਾ ਵਾ ਕਿ ਨਾਲ ਹੀ ਚੱਲ ਗਈ, ਹਰੇ ਬਣਦੀ ਨਹੀਂ ਇਹਨਾਂ ਦੀ।
ਹਾਂਜੀ।
ਨਹੀਂ ਨਹੀਂ ਦੀਦੀ, ਲੋਕਾਂ ਦੀ ਕਿਹੜੀ ਗੱਲ ਆ, ਲੋਕ ਤੁਹਾਨੂੰ ਕਈ ਕੁਛ ਕਹਿੰਦੇ ਨੇ, ਆਪਣੇ ਘਰ ਸਾਫ਼ ਸਫਾਈ ਹੋਣੀ ਚਾਹੀਦੀ, ਵਧੀਆ ਬੰਦਾ ਰਵੇ, ਕਿਸੇ ਦੀ ਕਿਹੜੀ ਗੱਲ ਆ।
ਨਹੀਂ, ਉਹ ਤੇ ਕੋਈ ਗੱਲ ਨਹੀਂ, ਅਸੀਂ ਤੇ ਹੁਣ ਸੁਲ੍ਹਾ ਸਫਾਈ ਨਾਲ ਹੀ ਰਹਿੰਦੇ ਆ, ਪਰ ਅਗਲਾ ਨਹੀਂ ਨਾ ਸੋਚਦਾ।
ਨਾ, ਲੋਕੀ ਤੇ ਵੈਸੇ ਵੀ ਓਦਾਂ ਹੀ ਗੱਲਾਂ ਦੇ ਸਵਾਦ ਲੈਂਦੇ ਆ ਵੀ ਭਲਾ ਕੀ ਕਹਿੰਦੇ ਆ ਤੇ ਕੀ ਨਹੀਂ।
ਇੱਧਰੋਂ ਸੁਣ ਕੇ ਫਿਰ ਗਾਂਹ ਦੀ ਗਾਂਹ ਕਰ ਦਿੰਦੀਆਂ ਵਾ।
ਹਾਂਜੀ।
ਚੱਲ ਕੋਈ ਗੱਲ ਨਹੀਂ,
ਨਹੀਂ ਨਹੀਂ, ਕੋਈ ਗੱਲ ਨਹੀਂ, ਆ ਜਾਣਾ ਬਸ ਇੱਕ ਦੋ ਦਿਨ ਤੱਕ।
ਤੇ ਮੈਨੂੰ ਦੱਸਦੀ ਫੋਨ ਕਰਕੇ, ਫਿਰ ਮੈਂ ਤੇ ਤੇਰੇ ਭਾਜੀ ਆ ਜਾਂਗੇ ਤੈਨੂੰ ਲੈਣ।
ਮੇਰੀ ਗੱਲ ਸੁਣੋ, ਤੁਸੀਂ ਕਿੱਥੇ ਗਰਮੀ ਦੇ ਵਿੱਚ ਆਓਗੇ?
ਨਹੀਂ, ਗਰਮੀ ਕਾਹਦੀ, ਕੋਈ ਗੱਲ ਨਹੀਂ, ਗੱਡੀ ਤੇ ਹੀ ਆਉਣਾ।
ਆਹੋ ਹੈ ਸਹੀ ਹੈ, ਚੱਲ ਇਹ ਵੀ ਮੈਂ ਆਖਣ ਡਈ ਸੀ ਵੀ ਚੱਲ ਇਹਨੇ ਹੁਣ ਆਉਣਾ ਹੀ ਆ ਹੋਰ ਹਫ਼ਤੇ ਤੱਕ, ਤੇ ਚੱਲ ਨਾਲ ਹੀ ਆ ਜਾਊਂਗੀ ਇਹਨਾਂ ਦੇ ਫਿਰ।
ਨਹੀਂ ਨਹੀਂ ਰੁਪਿੰਦਰ, ਲਵਲੀ ਨੇ ਤੇ ਅਜੇ ਹਫ਼ਤੇ ਬਾਅਦ ਆਉਣਾ ਵਾ।
ਹਾਂਜੀ।
ਤੇ ਫਿਰ ਜ਼ਿਆਦਾ ਦਿਨ ਹੋਣੇ ਨੇ, ਕੋਈ ਗੱਲ ਨਹੀਂ, ਤੂੰ ਫੋਨ ਕਰਕੇ ਦੱਸਦੀ, ਅਸੀਂ ਲੈ ਆਵਾਂਗੇ ਤੈਨੂੰ।
ਚਲੋ ਕੋਈ ਨੀ, ਵੇਖ ਲੈਂਦੇ ਸਲਾਹ ਕਰਕੇ ਫਿਰ ਦੱਸ ਦੂੰਗੀ।
ਤੇ ਜਿੱਦਣ ਲਵਲੀ ਆਊਗਾ, ਕੋਈ ਗੱਲ ਨਹੀਂ, ਫੇਰ ਚੱਲ ਜਿਓ ਤੁਸੀਂ, ਨਾਲੇ ਲਵਲੀ ਮਿਲ ਆਊਗਾ।
ਆਹ ਮੁੜ ਕੇ ਹੈ ਸਹੀ ਆ, ਬਾਅਦ ਵਿੱਚ ਦੀਦੀ ਕਿੱਥੇ ਨਿਕਲਿਆ ਜਾਣਾ ਵਾ। ਚਲੋ ਕੋਈ ਨੀ, ਬਾਕੀ ਵੇਖ ਲੈਂਦੇ ਆ।
ਕੋਈ ਗੱਲ ਨਹੀਂ। ਹਾਂ, ਚੱਲ ਠੀਕ ਆ ਫਿਰ।
ਹਾਂ, ਕੋਈ ਨੀ, ਠੀਕ ਆ।
ਠੀਕ ਆ, ਠੀਕ ਆ।
ਓਕੇ।
ਓਕੇ। ਇਹ ਤੇ ਉੱਥੇ ਦਿਲ ਲਾ ਕੇ ਬਹਿ ਗਈ ਐ, ਇਹਨੂੰ ਤੇ ਕੋਈ ਫਿਕਰ ਹੀ ਨਹੀਂ ਹੈਗਾ ਘਰ ਦਾ। ਤੇ ਹਜੇ ਵੀ ਕਹਿੰਦੀ ਐ ਮੈਂ ਹਫ਼ਤੇ ਬਾਅਦ ਆਉਣਾ, ਕਦੋਂ ਲਵਲੀ ਆਊਗਾ ਤੇ ਕਦੋਂ ਇਹ ਆਊਗੀ। ਮਾਂ ਪਿਓ ਵੀ ਪਤਾ ਨਹੀਂ ਕਿੱਦਾਂ ਦੇ ਆ ਕਿ ਚੱਲ ਉਹੀ ਕਹਿਣ ਕਿ ਤੂੰ ਹੁਣ ਘਰ ਚੱਲ ਜਾ, ਫੇਰ ਆ ਜੀ, ਚੰਗੇ ਨਹੀਂ ਲੱਗੀਦਾ ਇਦਾਂ। ਜਠਾਣੀ ਵੀ ਇਕੱਲੀ ਆ, ਇਹ ਵੀ ਉਦਾਂ ਦੀ ਤੇ ਗਾੜੀ ਮਾਂ ਪਿਓ ਵੀ ਉਦਾਂ ਦੇ ਆ।
ਸੰਦੀਪ ਬੈਠੀ ਆ?
ਹਾਂਜੀ, ਆ ਜਾਓ।
ਤੇ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ।
ਅੱਗੇ ਤਾਂ ਮੈਂ ਜੋਬ ਕਰਦਾ ਪਿਆ ਨਾ, ਤੇ ਸ਼ਹਿਰ ਮੈਂ ਇੱਕ ਦੋ ਜਗ੍ਹਾ ਨਾ ਗੱਲ ਕੀਤੀ ਸੀ।
ਹਾਂਜੀ। ਅੱਛਾ ਅੱਛਾ।
ਤੇ ਸ਼ੋਅਰੂਮ 'ਚ ਨਹੀਂ ਮਿਲਦੀ ਪਈ ਨੌਕਰੀ ਕਿਤੇ।
ਠੀਕ ਆ।
ਤੇ ਮੇਰਾ ਇਰਾਦਾ ਉੱਥੇ ਨਾ ਕਰ ਲਾਂ ਮੈਂ।
ਉਹ ਤੇ ਗੱਲ ਤੁਹਾਡੀ ਸਹੀ ਆ।
ਹੂੰ।
ਹੁਣ ਤੁਸੀਂ ਵੀ ਕੰਮ ਤੇ ਚੱਲ ਗਏ, ਲਵਲੀ ਵੀ ਕੰਮ ਤੇ ਚੱਲ ਗਿਆ, ਤੇ ਫਿਰ ਮੈਂ ਇਕੱਲੀ ਨੇ ਰਹਿ ਜਾਣਾ ਘਰ।
ਹੂੰ। ਚੱਲ ਕੰਮ ਤੇ ਅੱਗੇ ਵੀ ਮੈਂ ਜਾਂਦਾ ਵਾਂ, ਇੱਥੇ ਥੋੜਾ ਦੂਰ ਪੈ ਜਾਣਾ ਵਾ। ਰੁਪਿੰਦਰ ਹੈ ਤਾਂ ਸਹੀ ਆ।
ਰੁਪਿੰਦਰ ਕਿੱਥੇ ਘਰ ਟਿਕਦੀ ਆ, ਹੁਣ ਤੁਹਾਨੂੰ ਪਤਾ ਹੀ ਆ, ਉਹ ਲਵਲੀ ਦੇ ਨਾਲ ਚੱਲ ਗਈ। ਹੁਣ ਮੈਂ ਫੋਨ ਕੀਤਾ ਸੀ ਉਹਨੂੰ।
ਚੱਲ ਕੋਈ ਗੱਲ ਨਹੀਂ, ਆ ਹੀ ਜਾਣਾ ਉਹਨੇ। ਅੱਛਾ, ਹੁਣ?
ਹਾਂਜੀ, ਤੇ ਮੈਂ ਕਿਹਾ ਚੱਲ ਆ ਜਾ ਹੁਣ, ਸਾਰੇ ਆਂਢ ਗੁਆਂਢ ਗੱਲਾਂ ਕਰਦੇ ਆ ਕਿ ਲਵਲੀ ਦੇ ਨਾਲ ਹੀ ਚੱਲ ਗਈ ਆ।
ਅੱਛਾ, ਕੀ ਕਹਿੰਦੀ?
ਤੇ ਕਹਿੰਦੀ ਕੋਈ ਗੱਲ ਨਹੀਂ ਦੀਦੀ, ਮੈਂ ਆ ਜਾਂਦੀ ਆ, ਆ ਜਾਊਂ ਕੋਈ ਨਹੀਂ, ਹਫ਼ਤੇ ਬਾਅਦ ਲਵਲੀ ਨੇ ਆਉਣਾ ਵਾ, ਮੈਂ ਉਹਦੇ ਨਾਲ ਹੀ ਆ ਜਾਊਂਗੀ। ਮੈਂ ਕਿਹਾ ਇੱਦਾਂ ਚੰਗੇ ਨਹੀਂ ਲੱਗੀਦਾ, ਫੇਰ ਚੱਲ ਜੀ, ਮੈਂ ਕਿਹਾ ਲਵਲੀ ਆਊਗਾ ਤੇ।
ਤੂੰ ਉਹਨੂੰ ਕਹਿਣਾ ਆਪਾਂ ਲਿਆ ਇੰਨੇ ਆ ਕੇ।
ਮੈਂ ਤੇ ਕਿਹਾ ਸੀ, ਕਹਿੰਦੀ ਗਰਮੀ ਬੜੀ ਆ। ਮੈਂ ਕਿਹਾ ਅਸੀਂ ਕਿਹੜਾ ਤੁਰ ਕੇ ਆਉਣਾ, ਆਉਣਾ ਤੇ ਅਸੀਂ ਮੈਂ ਕਿਹਾ ਗੱਡੀ 'ਚ ਵਾ।
ਬਹਾਨੇ ਜਿਹੇ ਕਿਉਂ ਮਾਰੀ ਜਾਂਦੀ, ਆਉਣਾ ਕਿਉਂ ਨਹੀਂ?
ਕੀ ਪਤਾ ਉਹਦੇ ਮਾਂ ਪਿਓ ਨਹੀਂ ਕੁਝ ਕਹਿੰਦੇ ਉਹਨੂੰ।
ਪਤਾ ਨਹੀਂ, ਅੰਕਲ ਤੇ ਚੰਗੇ ਆ ਵੈਸੇ ਨਾ, ਮਾਤਾ ਉਹਨੂੰ ਕਹੀ ਜਾਂਦੀ ਜਿਵੇਂ।
ਕੀ ਪਤਾ ਹੁਣ ਉਹਦੀ ਮੰਮੀ ਨੂੰ ਸਮਝਾਉਣਾ ਚਾਹੀਦਾ ਵਾ ਕਿ ਚੱਲ ਹੁਣ ਇੰਨੇ ਦਿਨ ਹੋ ਗਏ ਤੂੰ ਆਈ ਆ, ਚੱਲ ਆਪਣੇ ਘਰ ਜਾ ਹੁਣ, ਚੰਗੇ ਨਹੀਂ ਲੱਗੀਦਾ ਇੱਦਾਂ।
ਹਨਾ।
ਲਵਲੀ ਨੇ ਹਫਤੇ ਨੂੰ ਆਉਣਾ ਵਾ ਤੇ ਹਫਤੇ ਕੁ ਉੱਥੇ ਰਹੂਗੀ ਜੀ?
ਕੀ ਪਤਾ ਹੁਣ, ਮੈਨੂੰ ਤਾਂ ਇਦਾਂ ਹੀ ਕਹੀ ਜਾਂਦੀ ਅੱਗਿਓਂ, ਮੈਨੂੰ ਨਹੀਂ ਲੱਗਦਾ ਉਹਦਾ ਦਿਲ ਕਰਦਾ ਆਉਣ ਨੂੰ ਇੱਥੇ।
ਉਦੋਂ ਵੀ ਤੂੰ ਦੱਸਣ ਦੀ ਵੀ ਨਾਲ ਹੀ ਚੱਲ ਗਈ ਲਵਲੀ ਦੇ।
ਹਾਂਜੀ।
ਤੂੰ ਕਿ ਮਨਾ ਵੀ ਕੀਤਾ ਸੀ ਤੂੰ ਹਨਾ?
ਹਾਂਜੀ।
ਕੋਈ ਗੱਲ ਨਹੀਂ, ਹੁਣ ਚੱਲ ਗਈ, ਕੋਈ ਗੱਲ ਨਹੀਂ। ਹੁਣ ਲਵਲੀ ਆਉਂਦਾ ਨਾ ਤੇ ਮੈਂ ਬਿਠਾ ਕੇ ਗੱਲ ਕਰੂੰਗਾ ਤੇ ਮੈਂ ਵੇਖ ਲਾਂ ਫਿਰ ਉੱਧਰ ਨੌਕਰੀ ਵੱਲੋਂ।
ਹਾਂਜੀ। ਚੱਲ ਵੇਖ ਲਓ ਤੁਸੀਂ, ਤੇ ਲਵਲੀ ਆਇਆ ਜੇ ਨਾਲ ਵੀ ਆ ਗਈ, ਜਿੱਦਣ ਉਹ ਚੱਲ ਗਿਆ ਉਹਨੇ ਫੇਰ ਨਾਲ ਤੁਰ ਪੈਣਾ, ਉਹਨੇ ਕਹਿਣਾ ਮੈਂ ਫੇਰ ਜਾਣਾ ਪੇਕੇ।
ਹੂੰ। ਉਹ ਕੋਈ ਗੱਲ ਨਹੀਂ, ਨਹੀਂ ਜਾਣ ਦਿੰਦੇ ਉਹਨੂੰ। ਤੇ ਮੇਰੀ ਗੱਲ ਸੁਣ, ਤਨਖਾਹ ਵੀ ਚੰਗੀ ਆ ਉੱਥੇ।
ਚੱਲ ਵੇਖ ਲਓ ਜਿੱਦਾਂ ਤੁਹਾਡਾ ਮਨ ਕਰਦਾ।
ਹੂੰ। ਇੱਥੇ ਨਾਲੋਂ ਨਾ ਪੈਸੇ ਵਿੱਚ ਜ਼ਿਆਦਾ ਉੱਥੇ।
ਠੀਕ ਆ।
ਤੇ ਮੇਰਾ ਇਰਾਦਾ ਕਰ ਲੈਣਾ ਮੈਂ ਨੌਕਰੀ।
ਚੱਲ ਕੋਈ ਗੱਲ ਨਹੀਂ, ਕਰ ਲਿਓ ਫਿਰ।
ਚੱਲ ਠੀਕ ਆ, ਲਿਆ ਰੋਟੀ ਤੂੰ।
ਹਾਂਜੀ, ਮੈਂ ਲਿਆਉਂਦੀ ਹਾਂ।
ਰੋਟੀ ਖਾ ਕੇ ਜਾਣਾ ਫਿਰ। ਕੋਈ ਗੱਲ ਨਹੀਂ, ਲਵਲੀ ਆਉਂਦਾ ਨਾ ਤੁਹਾਨੂੰ ਬਹਿ ਕੇ ਸਮਝਾਉਣਾ ਵਾ ਕਿ ਏਦਾਂ ਅੱਗੇ ਤੋਂ ਨਾ ਕਰੇ। ਇੱਕ ਦੋ ਦਿਨ ਚੱਲ ਗਏ, ਕੋਈ ਗੱਲ ਨਹੀਂ, ਹਫਤਾ ਹਫਤਾ ਥੋੜੀ ਰਹਿਣਾ ਵਾ ਉੱਥੇ ਹੁਣ।